ਤਰੀਕੇ ਨਾਲ ਜੀ ਆਪਣੀਆਂ ਸਾਰੀਆਂ ਫੁੱਲੀਆਂ ਫੁੱਲੀਆਂ ਰੋਟੀਆਂ ਬਣ ਕੇ ਤਿਆਰ ਹੋ ਜਾਣਗੀਆਂ। ਵੇਖੋ ਕਿੰਨੀਆਂ ਵਧੀਆ ਬਣ ਰਹੀਆਂ ਸਾਰੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਫੁਲਕੇ, ਤੇ ਉਹ ਵੀ ਬਿਨਾਂ ਆਟਾ ਗੁੰਨੇ ਤੇ ਬਿਨਾਂ ਵੇਲੇ ਫੁਲਕੇ ਤਿਆਰ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ ਜੀ। ਤੇ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ। ਤੇ ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਜੀ, ਤੇ ਫੁਲਕੇ ਤਾਂ ਅਕਸਰ ਹੀ ਆਪਾਂ ਨੂੰ ਦੋ ਤਿੰਨ ਵਾਰ ਦਿਨ 'ਚ ਤਿਆਰ ਕਰਨੇ ਪੈਂਦੇ ਆ ਜੀ। ਤੇ ਭੈਣਾਂ ਨੂੰ ਇਹ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਦਿੱਕਤ ਆਉਂਦੀ ਹੈ ਜੀ ਵਾਰ-ਵਾਰ ਖਾਣਾ ਬਣਾਉਣ ਦੀ ਰਸੋਈ ਦੇ ਵਿੱਚ, ਤੇ ਬਹੁਤ ਜ਼ਿਆਦਾ ਟਾਈਮ ਖੜਿਆ ਵੀ ਨਹੀਂ ਜਾਂਦਾ ਜੀ ਰਸੋਈ ਦੇ ਵਿੱਚ, ਗਰਮੀ ਹੁੰਦੀ ਹੈਗੀ ਤਾਂ ਉਹਦੇ ਕਾਰਨ ਖੜਨਾ ਔਖਾ ਹੋ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਝਟਪਟ ਹੀ, ਨਾ ਤਾਂ ਆਟਾ ਗੁੰਨਣ ਤੇ ਟਾਈਮ ਲੱਗੇ ਜੀ ਤੇ ਨਾ ਹੀ ਰੋਟੀ ਵੇਲਣ ਤੇ, ਤੇ ਮਿੰਟਾਂ ਵਿੱਚ ਰੋਟੀਆਂ ਕਿਵੇਂ ਬਣ ਜਾਣਗੀਆਂ, ਫੁਲਕੇ ਕਿਵੇਂ ਤਿਆਰ ਹੋ ਜਾਣਗੇ, ਤੇ ਤਰੀਕਾ ਤੁਹਾਨੂੰ ਦੱਸ ਦਿਆਂਗੇ। ਤੇ ਬਹੁਤ ਹੀ ਸੌਖਾ ਤਰੀਕਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਇੱਥੇ ਜੀ ਆਪਾਂ ਲੈ ਲਿਆ ਸਭ ਤੋਂ ਪਹਿਲਾਂ ਇੱਕ ਕੌਲੀ ਆਟੇ ਦੀ, ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਏ। ਤੇ ਇਸ ਤਰੀਕੇ ਨਾਲ ਇੱਕ ਕੌਲੀ, ਕੋਈ ਨਾਪ ਰੱਖ ਲੈਣਾ ਤੁਸੀਂ ਭਾਂਡੇ ਦਾ, ਜੋ ਵੀ ਬਰਤਨ ਲੈਣਾ ਤੁਸੀਂ, ਕੱਪ ਜਾਂ ਕੌਲੀ, ਇਸ ਤਰੀਕੇ ਨਾਲ। ਤੇ ਇੱਕ ਕੌਲੀ ਆਪਾਂ ਨੇ ਲੈ ਲਈ ਆਟੇ ਦੀ। ਤੇ ਹੁਣ ਇੱਥੇ ਆਪਾਂ ਨੂੰ ਚਾਹੀਦਾ ਜੀ ਇੱਕ ਗ੍ਰਾਈਂਡਰ ਜੱਗ ਇਸ ਤਰੀਕੇ ਨਾਲ, ਤੇ ਇਹਦੇ ਵਿੱਚ ਆਪਾਂ ਆਟਾ ਇਹ ਐਡ ਕਰ ਲਾਂਗੇ। ਤੇ ਜਿਵੇਂ ਕਿ ਕਾਲਜ ਗਰਲ ਹੁੰਦੀਆਂ ਜੀ ਹੋਸਟਲ ਦੇ ਵਿੱਚ ਜਾਂ ਤੇ ਜਿਨ੍ਹਾਂ ਨੂੰ ਭੈਣਾਂ ਨੂੰ ਜਮੇ ਹੀ ਨਹੀਂ ਰੋਟੀ ਬਣਾਉਣੀ ਆਉਂਦੀ ਹੈਗੀ ਗੀ, ਤੇ ਉਹਨਾਂ ਲਈ ਇਹ ਬਹੁਤ ਜ਼ਿਆਦਾ ਸੌਖਾ ਤਰੀਕਾ ਗਾ। ਕਈ ਭੈਣਾਂ ਨੂੰ ਆਟਾ ਵੀ ਨਹੀਂ ਗੁੰਨਣਾ ਆਉਂਦਾ ਤੇ ਰੋਟੀ ਵੀ ਨਹੀਂ ਬਣਾਉਣੀ ਆਉਂਦੀ ਹੁੰਦੀ, ਜਿਵੇਂ ਹੋਸਟਲ ਗਰਲ ਹੁੰਦੀਆਂ, ਕਾਲਜ ਗਰਲ, ਤੇ ਕੋਈ ਵੀ ਇਸ ਤਰੀਕੇ ਨਾਲ ਬਿਲਕੁਲ ਸੌਖੇ ਤਰੀਕੇ ਨਾਲ ਰੋਟੀ ਬਣਾ ਸਕਦੇ ਆ, ਫੁਲਕੇ ਤਿਆਰ ਕਰ ਸਕਦੇ ਜੀ। ਤੇ ਹੁਣ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ ਜੀ ਇਹਦੇ ਵਿੱਚ, ਤੇ ਇੱਕ ਛੋਟਾ ਚਮਚ ਆਪਾਂ ਲਵਾਂਗੇ ਇੱਥੇ ਖੰਡ ਦਾ ਜੀ, ਚੀਨੀ ਦਾ, ਇਹਨੂੰ ਵੀ ਐਡ ਕਰ ਲੈਣਾ। ਤੇ 2 ਚਮਚੇ ਇੱਥੇ ਆਪਾਂ ਦੁੱਧ ਦੇ ਐਡ ਕਰਾਂਗੇ ਜੀ। ਦੁੱਧ ਨਾਲ ਰੋਟੀ ਬਹੁਤ ਹੀ ਵਧੀਆ ਸੌਫਟ ਤੇ ਮੁਲਾਇਮ ਬਣ ਕੇ ਤਿਆਰ ਹੋਊਗੀ ਜੀ। ਤੇ 1 ਚਮਚ ਇੱਥੇ ਆਪਾਂ ਘਿਓ ਦਾ ਐਡ ਕਰਾਂਗੇ ਜੀ। ਕੋਈ ਵੀ ਘਿਓ ਲੈ ਲੈਣਾ ਤੁਸੀਂ, ਜਿਹੜਾ ਵੀ ਵਰਤਦੇ ਆ ਤੁਸੀਂ, ਤੇਲ ਜਾਂ ਘਿਓ ਖਾਣ ਲਈ। ਤੇ ਹੁਣ ਜਿਹੜੀ ਕੌਲੀ ਨਾਲ ਆਪਾਂ ਆਟਾ ਲੈਤਾ ਜੀ, ਤੇ ਉਸੇ ਕੌਲੀ ਨਾਲ ਹੀ ਆਪਾਂ 1.5 ਕੌਲੀ ਪਾਣੀ ਦੀ ਪਾਵਾਂਗੇ। ਤੇ ਜੋ ਵੀ ਤੁਸੀਂ ਬਰਤਨ ਲਓਗੇ, ਕੱਪ, ਕੌਲੀ, ਤੇ ਸੇਮ ਬਰਤਨ ਦੇ ਨਾਲ ਹੀ ਤੁਸੀਂ 1.5 ਕੌਲੀ ਇਹ ਪਾਣੀ ਦੀ ਪਾ ਲੈਣਾ। ਇਹ ਆਪਾਂ ਇੱਕ ਕੌਲੀ ਲੈ ਲਈ ਤੇ ਅੱਧੀ ਕੌਲੀ ਆਪਾਂ ਹੋਰ ਪਾ ਲਾਂਗੇ ਜੀ। ਤੇ ਇਹ ਆਪਾਂ ਲੈ ਲਈ ਜੀ ਅੱਧੀ ਕੌਲੀ ਪਾਣੀ ਦੀ ਦੁਬਾਰਾ, ਤੇ 1.5 ਕੌਲੀ ਹੋ ਗਈ ਜੀ ਪੂਰੀ ਪਾਣੀ ਦੀ। ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਜੀ ਤੇ ਇਹਦਾ ਘੋਲ ਤਿਆਰ ਕਰ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਆਪਾਂ ਆਟੇ ਦਾ ਘੋਲ ਤਿਆਰ ਕਰ ਲਿਆ ਇਹ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰਾ ਇਹ ਦੂਸਰੇ ਬਰਤਨ ਦੇ ਵਿੱਚ ਪਾ ਲਿਆ। ਤੇ ਲਓ ਜੀ, ਹੁਣ ਆਪਾਂ ਰੱਖ ਲਿਆ ਇੱਕ ਤਵਾ, ਤੇ ਤਵੇ ਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਥੋੜਾ ਜਿਹਾ ਘਿਓ ਫੈਲਾ ਲਾਂਗੇ, ਇਸ ਤਰੀਕੇ ਨਾਲ ਗਰੀਸ ਕਰ ਲਾਂਗੇ ਤਵੇ ਨੂੰ। ਸਾਰੇ ਤਵੇ ਤੇ ਚੰਗੀ ਤਰ੍ਹਾਂ ਘਿਓ ਲਗਾ ਲੈਣਾ। ਤੇ ਲਓ, ਹੁਣ ਆਪਾਂ ਨੇ ਤਵਾ ਇਹ ਗਰਮ ਕਰ ਲਿਆ ਜੀ। ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਤਵਾ, ਤੇ ਗੈਸ ਤੁਸੀਂ ਮੀਡੀਅਮ ਫਲੇਮ ਹੀ ਰੱਖਣਾ ਇੱਥੇ ਜੀ, ਜ਼ਿਆਦਾ ਹਾਈ ਫਲੇਮ ਨਹੀਂ ਕਰਨਾ ਹੈਗਾ। ਇਸ ਤਰੀਕੇ ਨਾਲ ਜਿਹੜਾ ਆਪਾਂ ਇਹ ਬੈਟਰ ਤਿਆਰ ਕੀਤਾ ਆਟੇ ਦਾ, ਤੇ ਇੱਕ ਕੜਛੀ ਵਗੈਰਾ ਦੀ ਹੈਲਪ ਨਾਲ ਇਸ ਤਰੀਕੇ ਨਾਲ ਤੁਸੀਂ ਇਹਨੂੰ ਲੈ ਲੈਣਾ ਘੋਲ ਨੂੰ। ਤੇ ਹੁਣ ਆਪਾਂ ਇਹ ਤਵੇ ਤੇ ਪਾ ਦਾਂਗੇ ਇਸ ਤਰੀਕੇ ਨਾਲ, ਤੇ ਆਪਣੇ ਆਪ ਹੀ ਫੈਲ ਜੂਗਾ। ਰੋਟੀ ਤੁਸੀਂ ਆਪਣੇ ਹਿਸਾਬ ਨਾਲ ਵੱਡੀ ਛੋਟੀ ਬਣਾ ਸਕਦੇ ਆ ਜੀ, ਇਸ ਤਰੀਕੇ ਨਾਲ। ਪਹਿਲੀ ਰੋਟੀ ਵਾਰ ਥੋੜੀ ਬਹੁਤੀ ਦਿੱਕਤ ਆ ਸਕਦੀ ਹੈ ਜੀ, ਤੇ ਬਾਕੀ ਰੋਟੀਆਂ ਬਿਲਕੁਲ ਪਰਫੈਕਟ ਬਣਨਗੀਆਂ। ਤੇ ਇੱਥੇ ਤੁਸੀਂ ਜ਼ਿਆਦਾ ਕਾਹਲ ਨਹੀਂ ਕਰਨੀ ਹੈਗੀ ਜੀ, ਹੌਲੀ ਹੌਲੀ ਰੋਟੀ ਦਾ ਇੱਕ ਪਾਸਾ ਪੱਕਣ ਦੇਣਾਗਾ, ਫਿਰ ਰੋਟੀ ਨੂੰ ਥੱਲਣਾਗਾ। ਤੇ ਇਹ ਵੇਖੋ ਜੀ, ਰੋਟੀ ਦਾ ਹੁਣ ਇੱਕ ਪਾਸਾ ਚੰਗੀ ਤਰ੍ਹਾਂ ਪੱਕ ਗਿਆ ਇਹ ਹੇਠਾਂ ਤੋਂ, ਤੇ ਹੁਣ ਆਪਾਂ ਇਹਨੂੰ ਥੱਲ ਸਕਦੇ ਹਾਂ, ਰੋਟੀ ਨੂੰ ਪਲਟ ਸਕਦੇ ਹਾਂ ਮਤਲਬ। ਇਸ ਤਰੀਕੇ ਨਾਲ ਆਪਾਂ ਇਹਨੂੰ ਪਲਟ ਦਾਂਗੇ। ਤੇ ਹੁਣ ਆਪਾਂ ਰੋਟੀ ਦਾ ਪਾਸਾ ਬਦਲ ਦਾਂਗੇ ਦੁਬਾਰਾ, ਤੇ ਇਸੇ ਤਰੀਕੇ ਨਾਲ ਹੀ ਆਪਾਂ ਰੋਟੀ ਨੂੰ ਪਕਾਵਾਂਗੇ। ਹਲਕਾ ਹਲਕਾ ਤੁਸੀਂ ਇਸ ਤਰੀਕੇ ਨਾਲ ਜਾਂ ਤਾਂ ਕਿਸੇ ਪੋਣੇ ਨਾਲ ਇਹਨੂੰ ਪਕਾ ਲੈਣਾ, ਪੋਣੇ ਦੀ ਹੈਲਪ ਨਾਲ ਨੱਪ ਨੱਪ ਕੇ ਇਸ ਤਰੀਕੇ ਨਾਲ। ਇਹ ਵੇਖੋ, ਰੋਟੀ ਆਪਣੀ ਫੁੱਲਣੀ ਸ਼ੁਰੂ ਹੋ ਗਈ ਜੀ ਥੋੜੀ ਥੋੜੀ ਹੇਠਾਂ ਤੋਂ। ਦੇਖੋ, ਤੁਹਾਨੂੰ ਦੱਸਿਆ ਵੀ ਪਹਿਲੀ ਰੋਟੀ ਥੋੜੀ ਜਿਹੀ ਦਿੱਕਤ ਆਊਗੀ, ਬਾਕੀ ਸਾਰੀਆਂ ਰੋਟੀਆਂ ਬਿਲਕੁਲ ਫੁੱਲਣਗੀਆਂ, ਇਹ ਫੁੱਲ ਕੇ ਤਿਆਰ ਹੋਣਗੀਆਂ, ਹੈ ਨਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਾਂਗੇ। ਹੁਣ ਆਪਾਂ ਸਿੱਧਾ ਇਹ ਤੇ ਬੈਟਰ ਪਾ ਦਾਂਗੇ, ਤੇਲ ਜਾਂ ਘਿਓ ਕੁਛ ਨਹੀਂ ਲਗਾਉਣਾ ਹੈਗਾ ਆਪਾਂ ਇਹ ਤੇ। ਤੇ ਬਿਲਕੁਲ ਗੋਲ ਰੋਟੀ ਬਣ ਕੇ ਤਿਆਰ ਹੋਊਗੀ ਇਹ।
ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਰੋਟੀਆਂ ਬਣਾਵਾਂਗੇ ਜੀ।
ਹਾਂਜੀ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ।
ਬਿਲਕੁਲ ਗੋਲ ਕਰ ਲਾਂਗੇ ਆਪਾਂ ਇਹਨੂੰ ਰੋਟੀ ਨੂੰ। ਤੇ ਲਓ ਜੀ, ਹੁਣ ਆਪਣੀ ਰੋਟੀ ਫੁੱਲਣ ਲੱਗ ਗਈ ਇਹ, ਤੇ ਆਪਾਂ ਪਾਸਾ ਬਦਲਤਾ ਇਹਦਾ। ਤੇ ਬਹੁਤ ਦੇਖੋ, ਇਸ ਤਰੀਕੇ ਨਾਲ ਇਹ ਰੋਟੀ ਫੁੱਲਦੀ ਹੈ ਜੀ। ਇਸ ਤਰੀਕੇ ਨਾਲ ਫੁੱਲ ਜੂਗੀ ਸਾਰੀ ਰੋਟੀ। ਦੇਖੋ ਕਿੰਨੀ ਵਧੀਆ ਹੈਗੀ, ਸਾਰੀ ਰੋਟੀ ਫੁੱਲ ਜਾਣੀ ਹੈ ਇਹ। ਦੇਖੋ, ਗੁਬਾਰੇ ਦੀ ਤਰ੍ਹਾਂ ਫੁੱਲੀਆਂ ਫੁੱਲੀਆਂ ਰੋਟੀਆਂ ਬਣਨਗੀਆਂ।